ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਲਈ ਡਾਕਟਰ ਸਾਹਿਬ ਨੂੰ, ਸਾਡੇ ਐਸਐਮਓ ਸਾਹਿਬ ਜਿਹੜੇ ਕਿ ਤਲਵੰਡੀ ਸਾਬੋ ਵਿਖੇ ਰਵੀਕਾਂਤ ਜੀ ਡਿਊਟੀ ਨਿਭਾ ਰਹੇ ਨੇ, ਇਹਨਾਂ ਨੂੰ ਮੁਬਾਰਕਬਾਦ ਦਿੰਦੀ ਹਾਂ ਕਿ ਪਿਛਲੇ ਦਿਨੀ ਇਹਨਾਂ ਨੂੰ ਜਿਹੜਾ 15 ਅਗਸਤ ਵਾਲੇ ਦਿਨ ਸਰਕਾਰ ਵੱਲੋਂ SDH Talwandi Sabo Bathinda for exemplary performance under Ayushman Bharat ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਇਹਦਾ ਜਿਹੜਾ ਅਵਾਰਡ ਹਾਸਲ ਕੀਤਾ। ਤੇ ਮੈਂ ਸਮਝਦੀ ਹਾਂ ਕਿ ਸਾਡੇ ਸਾਰਿਆਂ ਲਈ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਤੇ ਮੈਂ ਕਿਉਂਕਿ ਨੰਬਰ 1 ਬਲਾਕਸ ਦੇ ਵਿੱਚੋਂ ਹਾਸਲ ਕਰਨਾ, ਇਹ ਸਾਡੇ ਲਈ ਇੱਕ ਬਹੁਤ ਵੱਡੀ ਅਚੀਵਮੈਂਟ ਹੈ। ਤੇ ਮੈਂ ਸਾਡੇ ਕੌਸ਼ਲ ਸਾਹਿਬ, ਡਾਕਟਰ ਸਾਹਿਬ ਆਏ ਨੇ ਜੀ ਸਿਵਲ ਸਰਜਨ, ਇਹਨਾਂ ਦਾ ਵੀ ਮੈਂ ਇੱਥੇ ਆਉਣ ਤੇ ਸਵਾਗਤ ਕਰਦੀ ਹਾਂ, ਧੰਨਵਾਦ ਕਰਦੀ ਹਾਂ। ਔਰ ਜਿਨ੍ਹਾਂ ਦੀ ਰਹਿਨੁਮਾਈ ਹੇਠਾਂ ਜਿਹੜੇ ਸਾਰੇ ਹਸਪੀਟਲਸ ਨੂੰ ਪ੍ਰੋਪਰ ਤਰੀਕੇ ਨਾਲ ਦੇਖ ਰਹੇ ਨੇ, ਮੈਡੀਕਲ ਫੈਸਿਲਿਟੀਜ਼ ਨੂੰ ਪ੍ਰੋਪਰ ਤਰੀਕੇ ਦੇ ਨਾਲ ਮੈਨੇਜ ਕਰ ਰਹੇ ਨੇ, ਉਹਨਾਂ ਦੀ ਸੁਪਰਵਿਜ਼ਨ ਦੇ ਅੰਡਰ ਇਹ ਜੇ ਸਾਡਾ ਤਲਵੰਡੀ ਸਾਬੋ ਦਾ ਹਸਪੀਟਲ, ਜਿਹੜਾ ਕਿ ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਕਈ ਸ਼ਿਕਾਇਤਾਂ, ਕਈ ਉਲਾਂਭੇ, ਕਈ ਪ੍ਰਬੰਧ, ਖਾਸ ਕਰਕੇ ਜਦੋਂ ਇੱਥੇ ਕਦੀ ਆਉਂਦੇ ਸੀਗੇ ਤੇ ਇਹ ਵੇਖਦੇ ਹੁੰਦੇ ਸੀ ਕਿ ਸਭ ਤੋਂ ਵੱਡਾ ਜਿਹੜਾ ਸਵਾਲ ਆਉਂਦਾ ਹੁੰਦਾ ਸੀ, ਉਹ ਸਫਾਈ ਤੇ ਆਉਂਦਾ ਹੁੰਦਾ ਸੀ ਵੀ ਅੱਜ ਤੱਕ ਮੈਂ ਨਹੀਂ ਤਲਵੰਡੀ ਸਾਬੋ ਦੇ ਹਸਪੀਟਲ ਦੀ ਇਦੂੰ ਪਹਿਲਾਂ ਇਸ ਤਰੀਕੇ ਦੀ ਸਫਾਈ ਦੇ ਪ੍ਰਬੰਧ ਵੇਖੇ ਜਿਹੜੇ ਹੁਣ ਵੇਖੇ। ਦੂਜੀ ਗੱਲ, ਇਸ ਤੋਂ ਪਹਿਲਾਂ ਕਦੇ ਵੀ ਮੈਂ ਕੀ ਕਿਸੇ ਨੇ ਵੀ ਮੇਰੇ ਟੀਮ ਦੇ ਮੈਂਬਰ ਨੇ ਜਿੰਨੀਆਂ ਦਵਾਈਆਂ ਹੁਣ ਇਸ ਵੇਲੇ ਅਵੇਲੇਬਲ ਨੇ, ਇਹ ਤੋਂ ਪਹਿਲਾਂ ਹਸਪੀਟਲ ਦੇ ਵਿੱਚ ਦਵਾਈਆਂ ਅਵੇਲੇਬਲ ਨਹੀਂ ਹੁੰਦੀਆਂ ਸੀ। ਬਹੁਤ ਵੱਡੀ ਸੱਚਾਈ ਹੈ। ਮੈਨੂੰ ਦੱਸ ਰਹੇ ਸੀ ਡਾਕਟਰ ਸਾਹਿਬ ਕਿੰਨੀਆਂ ਮੈਡੀਸਨ, 350 ਦਵਾਈਆਂ। ਔਰ ਉਹਨਾਂ ਦੇ ਪੁਖਤਾ, ਉਹਨਾਂ ਦੇ ਕਾਰਨਰ, ਉਹਨਾਂ ਦੇ ਰੈਕ ਬਣਾ ਕੇ ਪ੍ਰੋਪਰ ਉਹਦੇ ਤੇ ਹਰ ਚੀਜ਼ ਨੂੰ ਮੈਂਸ਼ਨ ਕਰਕੇ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਤੇ ਇਹ ਅੱਜ ਤੱਕ ਨਹੀਂ ਹੋਇਆ ਸੀ। ਸਾਡੇ ਲੋਕ ਮਤਲਬ ਤਲਵੰਡੀ ਸਾਬੋ ਦੇ, ਖਾਸ ਕਰਕੇ ਮੇਰੇ ਨੇੜਲੇ ਪਿੰਡਾਂ ਦੇ ਜਿਹੜੇ ਆ, ਉਹ ਸਾਰੇ ਦੇ ਸਾਰੇ ਇਹਨਾਂ ਸਾਰੀਆਂ ਸਹੂਲਤਾਂ ਤੋਂ ਵਾਂਝੇ ਸੀਗੇ। ਡਾਕਟਰਸ ਦੀ, ਮਤਲਬ ਸੌਰੀ ਟੂ ਸੇ that, ਉਹਨਾਂ ਦੀ ਟਾਈਮਿੰਗਸ ਬੜੀ ਖਰਾਬ ਸੀਗੀ। ਉਹਨਾਂ ਦੀ ਜਿਹੜੇ ਡਾਕਟਰਸ ਇਸ ਤੋਂ ਪਹਿਲਾਂ ਅਟੈਂਡ ਕਰਦੇ ਸੀ ਸਾਡੇ ਮਰੀਜ਼ਾਂ ਨੂੰ, ਉਹ ਅਟੈਂਡੈਂਸ ਬੜੀ ਖਰਾਬ ਸੀਗੀ, ਉਹਨਾਂ ਦਾ ਬਿਹੇਵੀਅਰ, ਉਹਨਾਂ ਦੇ ਕਈ ਸ਼ਿਕਾਇਤਾਂ ਆਉਂਦੀਆਂ ਸੀਗੀਆਂ, ਬਹੁਤ ਸ਼ਿਕਾਇਤਾਂ। ਸੋ ਮੈਂ ਤਾਂ ਡਾਕਟਰ ਸਾਹਿਬ ਨੂੰ ਵੀ ਕਹੂੰਗੀ ਕਿ ਹਰ ਚੀਜ਼ ਨੂੰ ਮੀਡੀਆ ਨੂੰ ਬਰੀਫ ਕਰਨ, ਵੇਰਵਾ ਦੇਣ ਕਿ ਕਿਹੜੇ ਕਿਹੜੇ ਸਾਡੇ ਇੱਥੇ ਡਾਕਟਰਸ ਜਿਹੜੇ ਆ ਉਹ ਅਵੇਲੇਬਲ ਨੇ, ਕਿੰਨਾ ਕਿੰਨਾ ਟਾਈਮ ਅਵੇਲੇਬਲ ਰਹਿੰਦੇ ਆ, ਕਿੰਨੀ ਟਾਈਮ ਉਹਨਾਂ ਦੀ ਡਿਊਟੀ ਆ, ਤਾਂ ਕਿ ਸਾਡੇ ਸਾਰੇ ਪਿੰਡਾਂ ਨੂੰ ਅਸੀਂ ਇੱਥੇ ਹੀ ਫੈਸਿਲਿਟੇਟ ਕਰ ਸਕੀਏ ਤਲਵੰਡੀ ਸਾਬੋ ਦੇ ਵਿੱਚ।
ਗੋਡਿਆਂ ਦੇ ਆਪਰੇਸ਼ਨ ਵੀ ਹੁੰਦੇ ਆ।
ਐਗਜ਼ੈਕਟਲੀ, ਉਹ ਇਹ ਬਰੀਫ ਕਰ ਰਹੇ ਨੇ। ਸੋ ਇਹ ਬਹੁਤ ਵੱਡੀ ਗੱਲ ਆ ਜੀ। ਮੈਂ ਧੰਨਵਾਦ ਕਰਦੀ ਹਾਂ ਤੇ ਮੈਨੂੰ ਇਸ ਗੱਲ ਦਾ ਮਾਣ ਆ ਕਿ ਜੇ ਅਵਾਰਡ ਹਾਸਲ ਹੋਇਆ ਤਾਂ ਉਹ ਸਾਡੇ ਤਲਵੰਡੀ ਸਾਬੋ ਨੂੰ ਹੋਇਆ, ਡਾਕਟਰ ਸਾਹਿਬ ਨੂੰ ਹੋਇਆ, ਜਿਹੜੀ ਕਿ ਸਾਡੇ ਸਾਰਿਆਂ ਦੇ ਹਿੱਸੇ ਆਉਂਦਾ ਹੈ। Thank you so much.
ਤੁਸੀਂ ਬਹੁਤ ਜ਼ੋਰ ਲਾਇਆ ਜੀ, ਬਹੁਤ ਕੋਸ਼ਿਸ਼ਾਂ।